ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਹਾਂ SATNAM SINGH. ਇਸ ਵੇਲੇ ਮੰਡੀ ਬਰੀਵਾਲਾ ਸਬ ਤਹਿਸੀਲ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਵੇਂ ਕਿ ਖਬਰਾਂ ਲੱਗਣ ਦੇ ਬਾਵਜੂਦ ਵੀ ਜਿਹੜੀਆਂ ਹੈਗੀਆਂ ਇੱਥੋਂ ਦੀਆਂ ਜ਼ਿੰਮੇਵਾਰ ਸੰਸਥਾਵਾਂ, ਜ਼ਿੰਮੇਵਾਰ ਮਹਿਕਮੇ, ਜ਼ਿੰਮੇਵਾਰ ਜਿਹੜੇ ਸਰਕਾਰੀ ਮਹਿਕਮੇ ਆ, ਉਹਨਾਂ ਦੇ ਸਬੰਧ ਵਿੱਚ ਅੱਜ ਜਾਣਕਾਰੀ ਦਿੰਦੇ ਆ ਵੀ ਸਭ ਤੋਂ ਪਹਿਲਾਂ ਕੱਲ੍ਹ ਜਿਹੜੀ ਇੱਕ ਨਿਊਜ਼ ਚਾਲੂ ਕੀਤੀ ਗਈ ਸੀ ਟਾਈਗਰ ਪੰਜਾਬ ਨਿਊਜ਼ ਚੈਨਲ ਤੇ, ਉਹਦੇ ਇਹ ਰਿਲੇਟਡ ਸੀਗਾ ਵੀ ਸਬਜ਼ੀ ਵਿਕਰੇਤਾਵਾਂ ਵੱਲੋਂ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੀ ਮਿਲੀ ਭੁਗਤ ਨਾਲ ਜਿੱਥੇ ਜੀ ਕਰਦਾ ਅਨਾਜ ਮੰਡੀ 'ਚ, ਕਦੇ ਬਾਜ਼ਾਰਾਂ 'ਚ, ਕਦੇ ਕਿੱਥੇ ਜਾ ਕੇ ਤੇ ਆਮ ਪਬਲਿਕ ਤੇ ਆਮ ਜਿਹੜੇ ਘਰਾਂ 'ਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਰ ਨਿਊਜ਼ ਲੱਗਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਅਤੇ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੇ ਜਿਹੜੇ ਉੱਚ ਅਧਿਕਾਰੀ ਆ, ਚੇਅਰਮੈਨ ਸਮੇਤ, ਉਹਨਾਂ ਵੱਲੋਂ ਕੋਈ ਨਾ ਕਾਰਵਾਈ ਕਰਨ ਕਰਕੇ ਅੱਜ ਦੀ ਡੇਟ ਜਿਹੜੀ ਫਿਰ ਇਸ ਟਾਈਮ ਵੀਡੀਓ ਮੈਂ ਨਾਲ ਰਿਲੇਟਡ ਕਰ ਲਿਆ ਇਹ, ਉੱਥੇ ਵੀ ਜਿਉਂ ਦੀ ਸਥਿਤੀ ਤਿਉਂ ਆ। ਜਿਹੜੇ ਕਿ ਬਾਹਰੋਂ ਦਿਹਾਤੀ ਖੇਤਰ ਤੋਂ ਆਉਣ ਵਾਲੇ ਲੋਕ ਆ, ਉਹਨਾਂ ਨੂੰ ਵੀਡੀਓ 'ਚ ਦੇਖੋ ਵੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਇਹ ਨਹੀਂ ਪੁਸ਼ਟੀ ਕਰਦੇ ਕਿ ਵੀ ਇਹ ਗਰੀਬ ਲੋਕ ਬੱਚੇ ਪਾਲਦੇ ਆ, ਵੀ ਇਹਨਾਂ ਨਾਲ ਜ਼ਿਆਦਤੀ ਹੋਵੇ, ਕਿਉਂਕਿ ਜਿਹੜੇ ਬਾਜ਼ਾਰ ਦੇ ਵਿੱਚ ਇਹ ਰੇਹੜੀਆਂ ਲਾ ਰਹੇ ਆ ਜਾਂ ਇਹਨਾਂ ਨੂੰ ਮਾਰਕੀਟ ਕਮੇਟੀ ਦੇ ਉੱਚ ਅਧਿਕਾਰੀ ਰੇਹੜੀਆਂ ਲਵਾ ਰਹੇ ਆ, ਕਿਉਂਕਿ ਜੇ ਬਾਹਲੇ ਤਹਿ ਤੱਕ ਜਾਈਏ, ਉਹ ਤਾਂ ਕਹਿੰਦੇ ਵੀ ਇਹਨਾਂ ਦੀ ਮਿਲੀ ਭੁਗਤ ਆ ਕੋਈ ਸਬਜ਼ੀ ਵਿਕਰੇਤਾਵਾਂ ਵੱਲੋਂ। ਔਨ ਰਿਕਾਰਡ ਵੀ ਇਹ ਗੱਲ ਕਹੀ ਗਈ ਵੀ ਇਹ ਜਿਹੜੀ ਜਗ੍ਹਾ ਵੀ ਉੱਥੇ ਜਿਹੜੀ ਮਾਰਕੀਟ ਕਮੇਟੀ ਆ ਨਾ ਮੰਡੀ ਬਰੀਵਾਲਾ, ਵੀ ਉਸ ਚੀਜ਼ ਦਾ ਕਿਰਾਇਆ ਵਸੂਲ ਕਰ ਲਈ ਆ। ਜੇਕਰ ਕਿਸੇ ਦੇ ਬੂਹੇ ਦੇ ਵਿੱਚ ਸਬਜ਼ੀ ਵਿਕਰੇਤਾ ਰੇਹੜੀ ਲਾਉਂਦੇ ਆ ਤੇ ਇਹ ਵੀ ਗੱਲ ਹੁੰਦੀ ਹੈ ਵੀ ਉਹ ਕਹਿੰਦੇ ਵੀ ਮਾਰਕੀਟ ਕਮੇਟੀ ਨੂੰ ਉਹ ਦਿੱਤਾ। ਮਾਰਕੀਟ ਕਮੇਟੀ ਨੂੰ ਤੁਸੀਂ ਜਾਂ ਪਰਚੀ ਕੱਟੀ ਜਾਂ ਤੁਹਾਡੀ ਮਿਲੀ ਭੁਗਤ ਆ, ਤਾਂ ਉਹ ਅਨਾਜ ਮੰਡੀ ਦੇ ਵਿੱਚ ਵਿੱਚ ਆ। ਇਹ ਨਹੀਂ ਹੈ ਵੀ ਸਭ ਤੋਂ ਪਹਿਲਾਂ ਆ ਕੇ ਵੀ ਲੋਕਾਂ ਦੇ ਦਰਵਾਜ਼ਿਆਂ, ਘਰਾਂ 'ਚ ਰੇਹੜੀਆਂ ਲਾਈਆਂ ਜਾਣ ਬੂਹਿਆਂ ਆ ਕੇ, ਉਸ ਤੋਂ ਬਾਅਦ 'ਚ ਪਬਲਿਕ ਨੂੰ ਪਰੇਸ਼ਾਨ ਕੀਤਾ ਜਾਵੇ। ਤੇ ਉਸ ਤੋਂ ਉਪਰੰਤ ਵਾਲੀ ਇਹ ਗੱਲ ਆ ਵੀ ਜਦੋਂ ਸਬਜ਼ੀ ਵੇਚਦੇ, ਹੋਰ ਬਾਜ਼ਾਰ ਖਾਲੀ, ਗਲੀਆਂ ਨਾਲੀਆਂ ਵਿਹਲੀਆਂ ਜਗ੍ਹਾ ਪਈਆਂ, ਉਹ ਉੱਥੇ ਕਿਉਂ ਨਹੀਂ ਲਾਈਆਂ ਜਾਂਦੀਆਂ? ਕਿਉਂਕਿ ਤਾਂ ਨਹੀਂ ਲਾਈਆਂ ਜਾਂਦੀਆਂ ਕਿਉਂਕਿ ਨਾ ਤਾਂ ਪੁਲਿਸ ਪ੍ਰਸ਼ਾਸਨ ਪਬਲਿਕ ਦੀ ਸੇਫਟੀ ਕਰ ਰਿਹਾ ਤੇ ਨਾ ਮਾਰਕੀਟ ਕਮੇਟੀ ਦੇ ਜਿਹੜੇ ਉੱਚ ਅਧਿਕਾਰੀ ਆ ਉਹ ਧਿਆਨ ਦੇ ਰਿਹਾ, ਤੇ ਜਦੋਂ ਮੁਸ਼ਕਲਾਂ ਆ ਰਹੀਆਂ ਉੱਥੇ ਪਬਲਿਕ ਨੂੰ ਆ ਰਹੀਆਂ। ਇਸ ਕਰਕੇ ਅਸੀਂ ਨਾ ਤਾਂ ਅੱਜ ਨਾ ਕੱਲ੍ਹ ਪਬਲਿਕ ਦੇ ਨਾਲ, ਪਬਲਿਕ ਦੀ ਹਰ ਦੁੱਖ ਤਕਲੀਫ ਨੂੰ ਇਸੇ ਤਰ੍ਹਾਂ ਜ਼ਾਹਰ ਕਰਦੇ ਰਵਾਂਗੇ। ਤੇ ਇਹ ਜਿਹੜੇ ਕੁੰਭ ਕਰਨੀ ਨੀਂਦ ਸੁੱਤੇ ਆ, ਭਿੱਜੀ ਬਿੱਲੀ ਬਣ ਕੇ ਦੇਖ ਰਹੇ ਆ। ਕੌਣ? ਮਾਰਕੀਟ ਕਮੇਟੀ ਦੇ ਉੱਚ ਅਧਿਕਾਰੀ, ਮੰਡੀ ਬਰੀਵਾਲਾ ਮਾਰਕੀਟ ਕਮੇਟੀ ਦੇ ਜਿਹੜੇ ਜਿੰਨੇ ਜ਼ਿੰਮੇਵਾਰ ਅਫੀਸਰ ਆ।